ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਚਾਹ ਲਿਆਵਾਂ ਤੁਹਾਡੇ ਵਾਸਤੇ? ਕੀ ਨਾਮ ਹੈ ਪੁੱਤ ਤੇਰੀ ਸਹੇਲੀ ਦਾ?
ਤੁਸੀਂ ਕੀ ਲੈਣਾ ਹੈਗਾ, ਕੀ ਨਾਮ ਆਗਾ? ਨਾਲੇ ਅਸੀਂ ਨਹੀਂ ਚਾਹ ਚੁ ਪੀਣੀ ਹੈਗੀ, ਅਸੀਂ ਬਾਹਰ ਕੁਝ ਖਾ ਲਾਂਗੇ। ਤੁਸੀਂ ਜਾਓ ਇੱਥੋਂ। ਮੇਰੀਆਂ ਸਹੇਲੀਆਂ ਆਉਂਦੀਆਂ ਨੇ ਨਾ, ਮੇਰੇ ਕੋਲ ਨਾ ਆਇਆ ਕਰੋ, ਆਪਦਾ ਆਪਦੇ ਚ ਰਿਹਾ ਕਰੋ। ਜਾਓ ਇੱਥੋਂ, ਚਲੇ ਜਾਓ ਹੁਣ।
ਹਰਪ੍ਰੀਤ।
ਹਾਂ ਸਿਮਰਨ।
ਇਹ ਤੇਰੇ ਮੰਮੀ ਨੇ?
ਹਾਂ ਹਾਂ, ਮੰਮੀ ਵੀ ਨੇ ਮੇਰੇ। ਕਿਉਂ, ਤੂੰ ਕਿਉਂ ਪੁੱਛਦੀ ਆ?
ਨਹੀਂ, ਮੈਂ ਤਾਂ ਤਾਂ ਪੁੱਛਿਆ ਵੀ ਤੂੰ ਬੋਲਦੀ ਕਿਵੇਂ ਆਪਦੀ ਮੰਮੀ ਨੂੰ।
ਬਸ ਯਾਰ, ਤੈਨੂੰ ਨਹੀਂ ਪਤਾ ਹੈਗਾ, ਉਹ ਨਾ ਮੇਰੀ ਹਰੇਕ ਗੱਲ ਦੇ ਵਿੱਚ ਇੰਟਰਫੇਅਰ ਕਰੀ ਜਾਂਦੇ ਹੁੰਦੇ ਨੇ ਤੇ ਮੈਨੂੰ ਇਹ ਚੰਗਾ ਨਹੀਂ ਲੱਗਦਾ ਹੈਗਾ। ਚੱਲ ਤੂੰ ਛੱਡ, ਚੱਲ ਆਪਾਂ ਬਾਹਰ ਚੱਲਦੇ ਆਂ, ਕੁਝ ਖਾ ਪੀ ਕੇ ਆਉਣੇ ਆਂਗੇ।
ਤੁਸੀਂ ਹੁਣ ਕਿੱਥੇ ਜਾਂਦੇ ਹੋ? ਮੈਂ ਤੁਹਾਡੇ ਖਾਣ ਨੂੰ ਬਣਾਇਆ ਸੀਗਾ, ਮੈਂ ਕਹਿੰਦੀ ਸੀ ਮੇਰੇ ਪੁੱਤ ਖਾ ਲੈਣਗੇ।
ਤੁਹਾਡਾ ਵਿੱਚ ਬੋਲਣਾ ਜ਼ਰੂਰੀ ਹੁੰਦਾਗਾ? ਜਦੋਂ ਵੀ ਅਸੀਂ ਕਿਤੇ ਜਾਂਦੇ ਆਂਗੇ, ਤੁਸੀਂ ਟੋਕਣਾ ਹੀ ਟੋਕਣਾ ਹੁੰਦਾਗਾ।
ਨੂਡਲ ਵਗੈਰਾ ਬਣਾਈ ਸੀ।
ਤੁਹਾਡੇ ਹੱਥ ਦੀ ਬਣਾਈ ਚੀਜ਼ ਮੈਨੂੰ ਬਿਲਕੁਲ ਕੋਈ ਪਸੰਦ ਨਹੀਂ ਆਉਂਦੀ ਹੈਗੀ। ਨਾਲੇ ਤੁਸੀਂ ਘਰੇ ਨੂਡਲਸ ਬਣਾ ਦੋਗੇ? ਬਾਹਰਲੇ ਪਤਾ ਕਿੰਨੇ ਵਧੀਆ ਹੁੰਦੇ ਨੇਗੇ। ਅਸੀਂ ਨਹੀਂ ਖਾਣੇ ਹੈਗੇ ਤੁਹਾਡੇ ਹੱਥ ਦੇ। ਜਦੋਂ ਦੇਖੋ ਬਸ ਇਹਨਾਂ ਨੇ ਵਿੱਚ ਟੋਕਣਾ ਹੀ ਟੋਕਣਾ ਹੁੰਦਾਗਾ ਕਿਤੇ ਜਾਂਦੇ ਹਾਂ ਅਸੀਂ। ਚੱਲ ਸਿਮਰਨ।
ਹਰਪ੍ਰੀਤ, ਰੁਕ।
ਹੁਣ ਤੈਨੂੰ ਕੀ ਹੋ ਗਿਆ? ਚੱਲ, ਮੈਨੂੰ ਕਿਉਂ ਰੋਕੀ ਜਾਂਦੀ ਹੈਗੀ?
ਹਰਪ੍ਰੀਤ, ਮੈਂ ਨਾ ਜਦੋਂ ਦੀ ਆਈ ਆ ਉਦੋਂ ਦੀ ਦੇਖੀ ਜਾ ਰਹੀ ਆ ਵੀ ਤੂੰ ਆਪਣੀ ਮੰਮੀ ਨਾਲ ਬਹੁਤ ਗਲਤ ਬਿਹੇਵ ਕਰ ਰਹੀ ਆ। ਜਦੋਂ ਪੇਕੇ ਜਾਂਦੀ ਆ, ਜਦੋਂ ਮਾਂ ਨਹੀਂ ਦਿਖਦੀ, ਉਦੋਂ ਮੇਰਾ ਹਾਲ ਦੇਖਿਆ ਕਰ ਕੀ ਹੁੰਦਾ ਹੁੰਦਾ। ਹੁਣ ਤੂੰ ਇਗਨੋਰ ਕਰ ਰਹੀ ਆ ਆਪਣੀ ਮਾਂ ਨੂੰ। ਹੁਣ ਤੇਰੇ ਸਾਹਮਣੇ ਆ, ਤੈਨੂੰ ਇਹ ਲੱਗ ਰਿਹਾ ਵੀ ਇਹ ਤੇਰੀ ਗੱਲਾਂ 'ਚ ਇੰਟਰਫੇਅਰ ਕਰ ਰਹੀ ਆ। ਨਹੀਂ, ਇਹ ਤੇਰੀਆਂ ਗੱਲਾਂ 'ਚ ਇੰਟਰਫੇਅਰ ਨਹੀਂ ਕਰ ਰਹੀ। ਇਹ ਤੈਨੂੰ ਉਸ ਦਿਨ ਮਹਿਸੂਸ ਹੋਊ ਜਦੋਂ ਤੇਰੀ ਮਾਂ ਨਾ ਰਹੀ।
ਇਹ ਤੂੰ ਕੀ ਕਹੀ ਜਾਂਦੀ ਹੈਗੀ ਸਿਮਰਨ?
ਹਾਂ, ਮੈਂ ਸਹੀ ਹੀ ਕਹਿ ਰਹੀ ਆ। ਜਦੋਂ ਮਾਂ-ਬਾਪ ਹੁੰਦੇ ਨੇ ਉ- ਉਦੋਂ ਆਪਾਂ ਇਹਨਾਂ ਦੀ ਕਦਰ ਨਹੀਂ ਕਰਦੇ। ਜਦੋਂ ਇਹ ਚਲੇ ਜਾਂਦੇ ਨੇ, ਫਿਰ ਆਪਾਂ ਰੋਂਦੇ ਆ ਵੀ ਕਾਸ਼ ਸਾਡੇ ਮਾਂ-ਬਾਪ ਸਾਡੇ ਕੋਲ ਹੁੰਦੇ। ਬਾਅਦ ਚ ਰੋਣ ਨਾਲੋਂ ਪਹਿਲਾਂ ਇਹਨਾਂ ਦੀ ਸੇਵਾ ਕੀਤੀ ਚੰਗੀ ਹੁੰਦੀ ਆ, ਇਹਨਾਂ ਦੀ ਕੇਅਰ ਕੀਤੀ ਚੰਗੀ ਹੁੰਦੀ ਆ। ਦੇਖ ਹਰਪ੍ਰੀਤ, ਤੇਰੀ ਮੰਮੀ ਨੇ ਕਿੰਨੀ ਪਿਆਰ ਨਾਲ ਨੂਡਲ ਬਣਾਏ ਹੋਣਗੇ ਹਨਾ, ਤੂੰ ਇੱਕਦਮ ਹੀ ਉਹਨਾਂ ਦੀ ਬੇਇੱਜ਼ਤੀ ਕਰਤੀ। ਵਧੀਆ ਗੱਲ ਨਹੀਂ ਹੈਗੀ ਇਹ ਯਾਰ। ਦੇਖ ਹਰਪ੍ਰੀਤ, ਮਾਵਾਂ ਦਾ ਪਿਆਰ ਕਿਤੇ ਨਹੀਂ ਮਿਲਦਾ ਹੈਗਾ। ਹੁਣ ਤੂੰ ਮਾਂ ਦੀ ਕਦਰ ਕਰਨਾ ਸਿੱਖ ਲਾ, ਫਿਰ ਬਾਅਦ ਚ ਪਛਤਾਏਂਗੀ। ਫਿਰ ਇੰਨ- ਇੰਨੀ ਦੇਰ ਹੋ ਜੂ ਵੀ ਤੂੰ ਸੋਚੇਂਗੀ ਬੈਠ ਕੇ।
ਹਾਂ ਸਿਮਰਨ, ਆਹ ਗੱਲਾਂ ਤਾਂ ਮੈਂ ਕਦੇ ਸੋਚੀ ਹੀ ਨਹੀਂ ਹੈਗੀਆਂ ਸੀ। ਮੈਂ ਤਾਂ ਮੈਂ ਸਹੀ ਸੋਚਦੀ ਸੀਗੀ ਮਾਂ-ਬਾਪ ਹੀ ਫਾਲਤੂ ਦਾ ਘੂਰਦੇ ਰਹਿੰਦੇ ਨੇ, ਫਾਲਤੂ ਦਾ ਹੀ ਇੰਟਰਫੇਅਰ ਕਰਦੇ ਰਹਿੰਦੇ ਨੇ। ਯਾਰ, ਮੈਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਐਵੇਂ ਨਹੀਂ ਸੀ ਕਰਨਾ ਚਾਹੀਦਾ ਹੈਗਾ। ਮੰਮੀ ਜੀ, ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਜਿਹੜੀ ਵੀ ਚੀਜ਼ ਤੁਸੀਂ ਬਣਾਇਆ ਕਰੋਗੇ ਨਾ, ਮੈਂ ਉਹ ਪਿਆਰ ਨਾਲ ਖਾ ਲਿਆ ਕਰੂੰਗੀ। ਤੇ ਆਪਾਂ ਨਾਲੇ ਅੱਜ ਤੋਂ ਬਾਅਦ ਨਾ ਇਕੱਠੇ ਬਹਿ ਕੇ ਚਾਹ ਤੇ ਨਾਲ ਰੋਟੀ ਇਕੱਠੇ ਬਹਿ ਕੇ ਖਾਇਆ ਕਰਾਂਗੇ, ਠੀਕ ਆ?